ਸੋਨੂ ਜੀ, ਕਦੋਂ ਈ ਰਿਕਸ਼ਾ ਲਿਆ ਸੀਗਾ?
ਜੀ ਇਸ ਹੋਏ ਛੇ ਮਹੀਨੇ ਹੋਏ ਸੀ ਮੈਨੂੰ ਲਈ ਨੂੰ, ਤੇ ਇਹਨਾਂ ਨੇ ਕੂਪਨ ਬਾਰੇ ਦੱਸਿਆ ਸੀ ਕਿ ਕੂਪਨ ਕੱਢੇ ਜਾਣਗੇ ਇੱਥੇ ਆ ਦੀਵਾਲੀ ਤੋਂ ਬਾਅਦ, ਤੁਹਾਡਾ ਜਿਹੜਾ ਵੀ ਨਾਮ ਹੈਗਾ ਨਿਕਲੂਗਾ। ਇਹਨਾਂ ਨੇ ਫੋਨ ਕਰਕੇ ਬੁਲਾਇਆ ਬਾਬਾ ਮੋਟਰਸ ਨੇ ਕਿ ਛੇਤੀ ਆ ਜਿਓ ਤੇ ਕੀ ਪਤਾ ਤੁਹਾਡਾ ਨਾਮ ਨਿਕਲ ਜਾਵੇ ਤੇ।
ਮਤਲਬ ਤੁਸੀਂ ਗਿਆਰਾਂ ਕਰੋੜੀ ਵਾਂਗੂ ਲਾਸਟ 'ਚ ਆਏ ਤੇ ਸਕੂਟਰੀ ਲੈ ਕੇ ਚੱਲੇ।
ਹਾਂਜੀ, ਨਿਕਲ ਗਿਆ ਜੀ ਐਕਟਿਵਾ।
ਈ ਸਕੂਟਰੀ ਨਿਕਲੀ ਹੈ। ਇਸ ਤੋਂ ਇਲਾਵਾ ਵੀ ਬਾਕੀਆਂ ਨੂੰ ਪੰਜ ਹੋਰ ਵੀ ਇਨਾਮ ਸੀਗੇ ਜਿਹੜੇ ਅਸੀਂ ਉਹਨਾਂ ਨੂੰ ਦਿੱਤੇ ਨੇ। ਸਾਡਾ ਇੱਕ ਸੁਪਨਾ ਹੈ ਕਿ ਹਰ ਇੱਕ ਦਾ ਆਪਣਾ ਕੰਮ ਹੋਣਾ ਚਾਹੀਦਾ ਹੈ ਤੇ ਇਸ ਕਰਕੇ ਅਸੀਂ ਬੜੀ ਫਲੈਕਸੀਬਲ ਰੱਖੀ ਹੋਈਆਂ, ਅੱਛੀ ਈ ਐਮ ਆਈਜ਼ ਰੱਖੀਆਂ ਹੋਈਆਂ, ਸਿਬਲ ਸਕੋਰ ਅੱਛਾ ਹੋਣਾ ਚਾਹੀਦਾ ਵਾ, ਵਧੀਆ ਹੋਣਾ ਚਾਹੀਦਾ ਵਾ। ਤੇ ਸਾਡੀ ਇੱਕ ਸੋਚ ਹੈ ਵੀ ਸਾਡੀ ਉਹ ਫੈਮਿਲੀ ਜੁੜ ਜਾਂਦੀ ਹੈ, ਇੱਕ ਭਰਾ ਇੱਕ ਭਾਈ ਜੁੜ ਜਾਂਦਾ ਹੈ।
ਦੀਵਾਲੀ ਤੋਂ ਥੋੜ੍ਹੇ ਦਿਨ ਬਾਅਦ ਅਸੀਂ ਲੱਕੀ ਡਰਾਅ ਕੱਢਾਂਗੇ, ਜਿਹਦੇ ਵਿੱਚ ਇੱਕ ਇਨਾਮ ਹੋਊਗਾ ਸਕੂਟਰੀ, ਈ ਸਕੂਟੀ, ਅਤੇ ਨਾਲ ਅਸੀਂ ਪੰਜ ਹੋਰ ਇਨਾਮ ਵੀ ਦਿੱਤੇ ਨੇ। ਅਸੀਂ ਐਵੇਂ ਅਸੀਂ ਅੱਗੇ ਵੀ ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਲੱਕੀ ਡਰਾਅ ਪਾਉਂਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਇਸ ਟਾਈਮ ਅਸੀਂ ਜਮਾਲਪੁਰ ਬਾਵਾ ਮੋਟਰ ਤੇ ਹਾਂ। ਬਾਵਾ ਮੋਟਰ ਜਿਹੜਾ ਈ ਰਿਕਸ਼ਾ ਤੇ ਜਿਹੜੀ ਇਲੈਕਟ੍ਰਿਕ ਸਕੂਟਰੀਆਂ ਸੇਲ ਕਰਦੇ ਨੇ। ਤੁਸੀਂ ਦੇਖਿਆ ਹੋਣਾ ਅੱਜ ਕਿ ਜਿਹੜੇ ਲੋਕਾਂ ਨੇ ਇੱਕ ਸਾਲ ਪਹਿਲਾਂ ਲਿਆ ਆਹ ਈ ਰਿਕਸ਼ਾ ਲਿਆ ਸੀ, ਉਹਨਾਂ ਦੇ ਲੱਕੀ ਕੂਪਨ ਪਾਏ ਗਏ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਲੱਕੀ ਕਸਟਮਰ ਕੱਢਿਆ ਗਿਆ ਜਿਹਨੂੰ ਇਹ ਸਕੂਟਰੀ ਮਿਲੀ ਹੈ। ਇਹ ਉਹ ਲੱਕੀ ਕਸਟਮਰ ਹੈ ਜਿਹਨੇ ਈ ਰਿਕਸ਼ਾ ਲਿਆ ਸੀ ਤੇ ਅੱਜ ਇਹਨੂੰ ਮੌਕੇ ਤੇ ਵੀ ਗਿਫਟ ਮਿਲੇ ਸੀ ਤੇ ਅੱਜ ਵੀ ਸਕੂਟਰੀ ਮਿਲੀ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੋਨੂ ਕੁਮਾਰ ਹੈ ਜੀ।
ਸੋਨੂ ਜੀ, ਕਦੋਂ ਈ ਰਿਕਸ਼ਾ ਲਿਆ ਸੀਗਾ?
ਜੀ ਇਸ ਹੋਏ ਛੇ ਮਹੀਨੇ ਹੋਏ ਸੀ ਮੈਨੂੰ ਲਈ ਨੂੰ, ਤੇ ਇਹਨਾਂ ਨੇ ਕੂਪਨ ਬਾਰੇ ਦੱਸਿਆ ਸੀ ਕਿ ਕੂਪਨ ਕੱਢੇ ਜਾਣਗੇ ਇੱਥੇ ਆ ਦੀਵਾਲੀ ਤੋਂ ਬਾਅਦ, ਤੁਹਾਡਾ ਜਿਹੜਾ ਵੀ ਨਾਮ ਹੈਗਾ ਨਿਕਲੂਗਾ। ਤੇ ਉਹ ਪਤਾ ਤਾਂ ਸੀਗਾ ਨਹੀਂ ਕਿ ਕਨਫਰਮ ਨਿਕਲਣਾ ਕਿ ਨਹੀਂ ਨਿਕਲਣਾ। ਜਦੋਂ ਉਹਨੇ ਲਾਸਟ ਟਾਈਮ 'ਚ ਇਹਨਾਂ ਨੇ ਫੋਨ ਕੀਤਾ ਕਿ ਤੁਸੀਂ ਆ ਜਾਓ, ਛੇਤੀ ਆ ਜਾਓ, ਤੁਹਾਡੇ ਕਰਕੇ ਪਰਚੀ ਰੋਕੀ ਹੋਈ ਆ, ਤੇ ਕਰੋ ਛੇਤੀ ਆਏ। ਪਤਾ ਵੀ ਨਹੀਂ ਸੀ ਕਿ ਅੱਜ ਪਰਚੀ ਖੁੱਲ੍ਹਣੀ ਆ, ਪਰ ਇਹਨਾਂ ਨੇ ਫੋਨ ਕਰਕੇ ਬੁਲਾਇਆ ਬਾਬਾ ਮੋਟਰਸ ਨੇ ਕਿ ਛੇਤੀ ਆ ਜਾਓ ਤੇ ਕੀ ਪਤਾ ਤੁਹਾਡਾ ਨਾਮ ਨਿਕਲ ਜਾਵੇ ਤੇ।
ਮਤਲਬ ਤੁਸੀਂ ਗਿਆਰਾਂ ਕਰੋੜੀ ਵਾਂਗੂ ਲਾਸਟ 'ਚ ਆਏ ਤੇ ਸਕੂਟਰੀ ਲੈ ਕੇ ਚੱਲੇ।
ਹਾਂਜੀ, ਨਿਕਲ ਗਿਆ ਜੀ ਐਕਟਿਵਾ।
ਕੀ ਮਿਲਿਆ ਅੱਜ ਇਨਾਮ?
ਐਕਟਿਵਾ ਮਿਲਿਆ ਜੀ ਮੈਨੂੰ ਬਾਬਾ ਮੋਟਰਸ ਤੋਂ ਗਿਫਟ।
ਇਹ ਉਹ ਲੱਕੀ ਕਸਟਮਰ ਹੈ ਜਿਹਦਾ ਆਹ ਇਲੈਕਟ੍ਰਿਕ ਸਕੂਟਰੀ ਨਿਕਲੀ ਹੈ, ਈ ਰਿਕਸ਼ਾ ਲਿਆ ਸੀ ਛੇ ਮਹੀਨੇ ਪਹਿਲਾਂ। ਮੈਡਮ ਵੀ ਸਾਡੇ ਨਾਲ ਹੈ। ਮੈਡਮ, ਕਿਹੜੀ ਕਿਹੜੀ ਸਕੀਮ ਚਲਾਉਂਦੇ ਹੋ ਤੁਸੀਂ?
ਸਕੀਮ ਜਿਵੇਂ ਹੁਣ ਅਸੀਂ ਜੋ ਵੀ ਈ ਲੋਡਰ, ਈ ਰਿਕਸ਼ਾ ਵਗੈਰਾ ਲੈਂਦੇ ਨੇ, ਉਹਨਾਂ ਨੂੰ ਅਸੀਂ ਵਾਅਦਾ ਕੀਤਾ ਸੀ ਵੀ ਅਸੀਂ ਜਦੋਂ ਵਨ ਈਅਰ ਕੰਪਲੀਟ ਹੋ ਜਾਣਗੇ, ਉਹਨਾਂ ਦੇ ਅਸੀਂ ਕੂਪਨ ਪਾਉਂਦੇ ਹਾਂ ਹਰ ਸਾਲ। ਹੁਣ ਇਹ ਰਿਪੀਟ ਹੁਣ ਦੁਬਾਰਾ ਫਿਰ ਸ਼ੁਰੂ ਹੋ ਜਾਣਾ ਹੈ ਤੇ ਅਸੀਂ ਸਾਰਿਆਂ ਦੇ ਕੂਪਨ ਪਾਉਂਦੇ ਹਾਂ। ਅੱਜ ਸਾਰਿਆਂ ਦੇ ਸਾਹਮਣੇ ਇੱਥੇ ਸਾਰਿਆਂ ਦੀ ਮੌਜੂਦਗੀ ਦੇ ਵਿੱਚ ਆਪਾਂ ਉਹਨਾਂ ਦੇ ਇਹ ਕੂਪਨ ਜਿਹੜੇ ਆ ਉਹ ਬਾਉਲ 'ਚ ਪਾਏ ਤੇ ਹਰ ਇੱਕ ਦੇ ਇੱਕ ਇੱਕ ਈ ਈ ਸਕੂਟਰੀ ਨਿਕਲੀ ਹੈ। ਇਸ ਤੋਂ ਇਲਾਵਾ ਵੀ ਬਾਕੀਆਂ ਨੂੰ ਪੰਜ ਹੋਰ ਵੀ ਇਨਾਮ ਸੀਗੇ ਜਿਹੜੇ ਅਸੀਂ ਉਹਨਾਂ ਨੂੰ ਦਿੱਤੇ ਨੇ ਜੀ।
ਜੇ ਕਿਸੇ ਨੇ ਈ ਰਿਕਸ਼ਾ ਲੈਣਾ ਹੋਵੇ, ਕਿੱਥੇ ਆਉਣਾ ਪੈਣਾ ਉਹਨੂੰ, ਐਡਰੈਸ ਕੀ ਹੈ ਤੁਹਾਡਾ?
ਸਾਡਾ ਐਡਰੈਸ ਹੈ ਜੀ ਬਾਵਾ ਮੋਟਰਸ, ਵੀਰ ਪੈਲੇਸ ਦੇ ਓਪੋਜ਼ਿਟ, ਜੀਵਨ ਨਗਰ ਨੂੰ ਜਿਹੜੀ ਰੋਡ ਜਾਂਦੀ ਹੈ ਉਹਦੇ ਤੇ ਚੌਂਕ ਦੇ ਨਾਲ ਹੀ ਬਾਵਾ ਮੋਟਰਸ ਪੈਂਦਾ ਹੈ। ਤੇ ਅਸੀਂ ਇੱਥੇ ਰਿਪੇਅਰਿੰਗ ਦਾ, e rickshaw, e loader, e ਸਕੂਟਰੀ, ਐਵਰੀਥਿੰਗ ਜੋ ਵੀ ਇਲੈਕਟ੍ਰਿਕ ਦੇ ਵਿੱਚ ਅਵੇਲੇਬਲ ਹੁੰਦੀ ਆ, ਸਪੇਅਰ ਪਾਰਟਸ ਹੋ ਗਏ, ਕੁਛ ਵੀ ਜੋ ਵੀ ਮਕੈਨਿਕ ਵਰਕ ਹੋ ਗਿਆ, ਉਹ ਸਾਰਾ ਹੁੰਦਾ ਜੀ ਸਾਡੇ ਇੱਥੇ।
ਜੇ ਕਿਸੇ ਨੇ ਈ ਰਿਕਸ਼ਾ ਲੈਣਾ ਹੋਵੇ, ਹੋਰ ਕਿਹੜੀ ਕਿਹੜੀ ਸਕੀਮ ਹੈ, ਕਿਸ਼ਤਾਂ ਦੀ ਕੀ ਸਕੀਮ ਹੈ, ਬੰਦੇ ਨੂੰ ਕੀ ਚਾਹੀਦਾ ਜੇ ਲੈਣਾ ਹੋਵੇ?
ਸਾਡੇ ਇੱਥੇ ਬੜੀ ਫਲੈਕਸੀਬਲ ਚੀਜ਼ਾਂ ਨੇ, ਕਿਉਂਕਿ ਸਾਡਾ ਇੱਕ ਸੁਪਨਾ ਹੈ ਕਿ ਹਰ ਇੱਕ ਦਾ ਆਪਣਾ ਕੰਮ ਹੋਣਾ ਚਾਹੀਦਾ ਹੈ ਤੇ ਇਸ ਕਰਕੇ ਅਸੀਂ ਬੜੀ ਫਲੈਕਸੀਬਲ ਰੱਖੀਆਂ ਹੋਈਆਂ, ਅੱਛੀ ਈ ਐਮ ਆਈਜ਼ ਰੱਖੀਆਂ ਹੋਈਆਂ, ਸਿਬਲ ਸਕੋਰ ਅੱਛਾ ਹੋਣਾ ਚਾਹੀਦਾ ਵਾ, ਵਧੀਆ ਹੋਣਾ ਚਾਹੀਦਾ ਵਾ। ਤੇ ਸਾਡੀ ਇੱਕ ਸੋਚ ਹੈ ਵੀ ਸਾਡੀ ਉਹ ਫੈਮਿਲੀ ਜੁੜ ਜਾਂਦੀ ਹੈ, ਇੱਕ ਭਰਾ ਇੱਕ ਭਾਈ ਜੁੜ ਜਾਂਦਾ ਹੈ, ਉਹਦੇ ਨਾਲ ਪੂਰੀ ਫੈਮਿਲੀ ਜੁੜ ਜਾਂਦਾ ਜਾਂਦੀ ਹੈ। ਤੇ ਕੋਸ਼ਿਸ਼ ਹੁੰਦੀ ਹੈ ਵੀ ਜੋ ਵਧੀਆ ਤੋਂ ਵਧੀਆ ਉਹਨਾਂ ਲਈ ਅਸੀਂ ਫਲੈਕਸੀਬਿਲਿਟੀ ਕਰ ਸਕੀਏ। ਡੈਫੀਨੇਟਲੀ ਅਸੀਂ ਕਰਦੇ ਹਾਂ, ਕਿਉਂਕਿ ਸਾਡੇ ਕੋਲ ਸਾਰਾ ਆਫੀਸ਼ੀਅਲੀ ਡਿਪਾਰਟਮੈਂਟ ਹੈਗਾ ਵਾ, ਸਾਡੀ ਪੂਰੀ ਟੀਮ ਹੈ ਜੋ ਕਿ ਵਰਕ ਕਰਦੀ ਹੈ। ਸਭ ਦਾ ਆਪਣਾ ਆਪਣਾ ਵਰਕ ਬਹੁਤ ਅੱਛਾ ਹੈ, ਬਹੁਤ ਉਮਦਾ ਤਰੀਕੇ ਨਾਲ ਵਰਕ ਕੀਤਾ ਜਾਂਦਾ ਹੈ।
ਕਿੰਨੀ ਕੁ ਘੱਟ ਤੋਂ ਘੱਟ ਡਾਊਨ ਪੇਮੈਂਟ ਚਾਹੀਦੀ ਜੇ ਕਿਸੇ ਨੇ ਈ ਰਿਕਸ਼ਾ ਲੈਣਾ ਹੋਵੇ ਤੇ ਕਿਸ਼ਤ ਕਿੰਨੀ ਕੁ ਬਣ ਜਾਂਦੀ ਹੈ?
ਇਹ ਡਿਪੈਂਡ ਕਰਦਾ ਜੀ ਉਹ ਕਿਸ ਤਰ੍ਹਾਂ ਦੀ ਚੀਜ਼ ਪਸੰਦ ਕਰਦਾ ਹੈ, ਉਹਦੇ ਅਕੋਰਡਿੰਗ ਹੁੰਦਾ ਹੈ। ਬਾਕੀ ਸਾਡੀ ਟੀਮ ਸਾਰੀ ਪੂਰੀ ਗਾਈਡ ਕਰੇਗੀ, ਜਿਵੇਂ ਕਿ ਅਸੀਂ ਨੰਬਰ ਵੀ ਦੇਵਾਂਗੇ ਤੁਹਾਡੇ ਨੀਚੇ ਚੱਲਦੇ ਹੋਣਗੇ ਹੈ ਨਾ ਵੀਡੀਓਜ਼ ਦੇ ਵਿੱਚ, ਤੇ ਉੱਥੇ ਉਹ ਗੱਲ ਕਰ ਸਕਦੇ ਨੇ। ਇੱਥੇ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਗਾਈਡੈਂਸ ਦਿੱਤੀ ਜਾਏਗੀ।
ਇਹ ਮੈਡਮ ਸੀ ਬਾਵਾ ਮੋਟਰ ਤੇ ਅਸੀਂ ਸੀਗੇ, ਜਿੱਥੇ ਜੇਕਰ ਤੁਸੀਂ ਆਪਣਾ ਰੋਜ਼ਗਾਰ ਕਰਨਾ, ਤੁਹਾਨੂੰ ਕਿਸ਼ਤਾਂ ਤੇ ਈ ਰਿਕਸ਼ਾ ਵੀ ਮਿਲ ਜਾਣਾ, ਥੋੜੀ ਜਿਹੀ ਡਾਊਨ ਪੇਮੈਂਟ ਦੇ ਕੇ ਮੌਕੇ ਤੇ ਹੀ ਤੁਹਾਨੂੰ ਕੁਝ ਗਿਫਟ ਵੀ ਦੇ ਦੇਣੇ ਤੇ ਇੱਕ ਕੂਪਨ ਵੀ ਕਹਿੰਦੇ ਪਾ ਦਿੰਦੇ ਆ, ਤੇ ਸਾਲ ਬਾਅਦ ਇੱਕ ਇਲੈਕਟ੍ਰਿਕ ਸਕੂਟਰੀ ਵੀ ਕੱਢਦੇ। ਅੱਜ ਇਸ ਕਸਟਮਰ ਦੀ ਇਲੈਕਟ੍ਰਿਕ ਸਕੂਟਰੀ ਨਿਕਲੀ। ਪਹਿਲਾਂ ਕੀ ਸੀ ਤੁਹਾਡੇ ਕੋਲ? ਮੋਟਰਸਾਈਕਲ ਸੀ, ਸਕੂਟਰ ਸੀ, ਕੀ ਸੀ?
ਹੈ ਤਾਂ ਸਭ ਕੁਝ ਹੈਗਾ ਮੇਰੇ ਕੋਲ, ਉਹ ਤਾਂ ਲੈ ਲਿਆ ਸੀ ਕਰਦੇ ਕਿ ਚਲੋ ਫ੍ਰੀ ਟਾਈਮ 'ਚ ਚਲਾ ਲਿਆ ਕਰਾਂਗੇ, ਤੇ ਸਾਨੂੰ ਕੀ ਪਤਾ ਸੀ ਕਿ ਐਕਟਿਵਾ ਵੀ ਸਾਨੂੰ ਨਾਲ ਹੀ ਮਿਲ ਜਾਣੀ ਹੈ ਰਿਕਸ਼ੇ ਰਿਕਸ਼ਾ ਦੇ।
ਨਹੀਂ, ਹੁਣ ਤਾਂ ਤੇਲ ਪਵਾਉਣ ਦਾ ਝੰਜਟ ਵੀ ਨਹੀਂ
ਚੱਕਰ ਨਹੀਂ ਜੀ, ਚਾਰਜ ਕਰੀ ਜਾਓ, ਉਹਨੂੰ ਚਲਾਈ ਜਾਓ, ਕੋਈ ਖਰਚਾ ਨਹੀਂ ਇਹਦਾ।
ਕੀ ਕਸਟਮਰ ਸੀਗੇ, ਕੁਝ ਹੋਰ ਵੀ ਆ, ਇਹਨਾਂ ਨੂੰ ਵੀ ਨਾਮ ਨਿਕਲਿਆ, ਤੁਹਾਨੂੰ ਕੀ ਨਿਕਲਿਆ?
ਮੈਨੂੰ ਗਿਫਟ ਲਿਆ ਜੀ।
ਤੁਸੀਂ ਕੀ ਲਿਆ ਸੀ?
ਮੈਂ ਵੀ ਈ ਰਿਕਸ਼ਾ ਲੈ ਕੇ ਗਿਆ ਸੀ।
ਕਿੰਨੀ ਦੇਰ ਪਹਿਲਾਂ?
ਹੋ ਗਿਆ ਛੇ ਮਹੀਨੇ।
ਤੇ ਇਹ ਵੀ ਨੇ ਕੁਝ ਹੋਰ ਵੀ ਕਸਟਮਰ ਨੇ, ਤੁਹਾਡਾ ਵੀ ਨਿਕਲਿਆ ਜੀ?
ਹਾਂਜੀ, ਮੇਰਾ ਵੀ ਨਿਕਲਿਆ ਜੀ। ਮੈਂ ਅੱਠ ਮਹੀਨੇ ਲੈ ਲਿੱਤਾ ਹੋਇਆ, ਮੈਨੂੰ ਫਿਰ ਬੁਲਾਇਆ ਗਿਆ ਕਿ ਲੱਕੀ ਕੂਪਨ ਨਿਕਲ ਰਿਹਾ, ਮੇਰੀ ਸੈਕੰਡ ਪ੍ਰਾਈਜ਼ ਨਿਕਲੀ ਹੋਈ ਹੈ।
ਨਹੀਂ, ਆਸ ਨਾਲ ਤਾਂ ਆਏ ਹੋਣੇ ਹੋ ਕਿ ਸਕੂਟਰੀ ਲੈ ਕੇ ਜਾਵਾਂਗੇ, ਪਰ
ਹਾਂ, ਆਸ ਲੈ ਕੇ ਆਏ ਸੀਗੇ, ਮਗਰ ਜਿੱਦਾਂ ਕਿ ਕਿਸਮਤ ਲੱਗ ਗਈ ਬੰਦੇ ਦੀ ਹੁਣ।
ਹਾਂਜੀ, ਤੁਹਾਨੂੰ ਵੀ ਕੁਝ ਨਿਕਲਿਆ?
हाँ, दो महीने पहले। हाँ, दो महीने पहले हम गाड़ी निकाले थे, हमको हमें ग्यारह बजे बुलाया गया था कि स्कूटी करने वाला था, मैं आया।
ਇਹ ਉਹ ਕਸਟਮਰ ਨੇ, ਇੱਕ ਦੀ ਇਲੈਕਟ੍ਰਿਕ ਸਕੂਟਰੀ ਨਿਕਲੀ ਹੈ ਤੇ ਜਿਹੜੇ ਪੰਜ ਕਸਟਮਰ ਨੇ ਉਹਨਾਂ ਨੂੰ ਵੀ ਗਿਫਟ ਦਿੱਤੇ ਗਏ ਨੇ। ਕਹਿੰਦੇ ਮੌਕੇ ਤੇ ਵੀ ਜਦੋਂ ਈ ਰਿਕਸ਼ਾ ਤੁਸੀਂ ਲੈਣ ਆਓਗੇ ਉਦੋਂ ਵੀ ਗਿਫਟ ਮਿਲੂ, ਇੱਕ ਕੂਪਨ ਵੀ ਮਿਲੂ ਤੇ ਈ ਰਿਕਸ਼ਾ ਵੀ ਮਿਲੂ। ਬਾਵਾ ਮੋਟਰ ਦੇ ਓਨਰ ਵੀ ਸਾਡੇ ਨਾਲ ਨੇ। ਅੱਜ ਤੁਸੀਂ ਇਲੈਕਟ੍ਰਿਕ ਸਕੂਟਰੀ ਕੱਢੀ ਹੈ, ਕਿੰਨੇ ਕੁ ਜਿਹੜੇ ਸੀਗੇ ਹੁਣ ਤੱਕ ਜਿਹੜੇ ਈ ਰਿਕਸ਼ਾ ਵੇਚੇ ਆ, ਕਿੰਨੇ ਮੈਂਬਰ ਸੀਗੇ?
ਇਹ ਘੱਟੋ ਘੱਟ ਪੰਜਾਹ ਸੱਠ ਦੇ ਕਰੀਬ ਅਸੀਂ ਈ ਰਿਕਸ਼ਾ ਵੇਚੇ ਨੇ, ਈ ਰਿਕਸ਼ਾ ਅਤੇ ਈ ਲੋਡਰ ਅਤੇ ਨਾਲ ਸਕੂਟਰੀਆਂ ਵੀ। ਅਤੇ ਅੱਜ ਅਸੀਂ ਕੱਢਿਆ ਸੀਗਾ ਆਪਣਾ ਲੱਕੀ ਡੋਅ ਕੱਢਿਆ ਸੀਗਾ, ਜਿਹੜਾ ਦੀਵਾਲੀ 'ਤੇ ਅਸੀਂ ਰੱਖਿਆ ਸੀ। ਦੀਵਾਲੀ ਤੋਂ ਥੋੜ੍ਹੇ ਦਿਨ ਬਾਅਦ ਅਸੀਂ ਲੱਕੀ ਡੋਅ ਕੱਢਾਂਗੇ, ਜਿਹਦੇ ਇੱਕ ਇਨਾਮ ਹੋਊਗਾ ਸਕੂਟਰੀ, ਈ ਸਕੂਟੀ, ਅਤੇ ਨਾਲ ਅਸੀਂ ਪੰਜ ਹੋਰ ਇਨਾਮ ਵੀ ਦਿੱਤੇ ਨੇ ਇਹ ਲੱਕੀ ਪਰਸਨ ਨੂੰ ਜਿਨ੍ਹਾਂ ਦੇ ਨਿਕਲੇ ਨੇ ਆਪਣੇ ਕੂਪਨ। ਅਤੇ ਅਸੀਂ ਐਵੇਂ ਹੀ ਅਸੀਂ ਅੱਗੇ ਵੀ ਅਸੀਂ ਆਉਣ ਵਾਲੇ ਟਾਈਮ 'ਚ ਅਸੀਂ ਲੱਕੀ ਡੋਅ ਪਾਉਂਦੇ ਰਵਾਂਗੇ ਅਤੇ ਲੋਕਾਂ ਨੂੰ ਜਿੰਨਾ ਵੱਧ ਤੋਂ ਵੱਧ ਹੋ ਸਕੇ ਉਨਾ ਉਹਨਾਂ ਨੂੰ।
ਜਾਣੀ ਜੀ ਪਿਛਲੇ ਸਾਲ ਦੇ ਜਿਹੜੇ ਤੁਹਾਡੇ ਗਾਹਕ ਸੀ ਉਹਨਾਂ ਨੂੰ ਤਾਂ ਸਕੂਟਰੀ ਮਿਲ ਗਈ, ਗਿਫਟ ਮਿਲ ਗਈ, ਹੁਣ ਜਿਹੜੇ ਇਸ ਈਅਰ ਦੇ ਵਿੱਚ ਲੋਕਾਂ ਨੇ ਤੁਹਾਡੇ ਕੋਲ ਆਉਣਾ ਗਾਹਕਾਂ ਨੇ, ਉਹਨਾਂ ਲਈ ਕੀ ਅੱਗੇ?
ਉਹਨਾਂ ਲਈ ਵੀ ਹਜੇ ਪਲਾਨ ਹੈ ਨਹੀਂਗਾ ਵੈਸੇ। ਥੋੜ੍ਹੇ ਟਾਈਮ ਤੱਕ ਅਸੀਂ ਸੋਚਾਂਗੇ ਜਾਂ ਤਾਂ ਇੱਦੋਂ ਵੀ ਵਧੀਆ ਕੋਈ ਇੱਦੋਂ ਉੱਤੇ ਮਾਡਲ ਦੀ ਸਕੂਟਰੀ ਜਿਹੜੀ ਈ ਰਿਕਸ਼ ਈ ਸਕੂਟਰੀ ਹੋਊਗੀ, ਅਸੀਂ ਉਹ ਰੱਖਾਂਗੇ, ਨਾਲ ਹੋਰ ਵੀ ਥੋ ਇਨਾਮ ਰੱਖਾਂਗੇ।
ਜਿਹੜੇ ਕਸਟਮਰ ਤੁਹਾਡੇ ਕੋਲ ਆਉਣਾ ਚਾਹੁੰਦੇ ਆ, ਲੈਣਾ ਚਾਹੁੰਦੇ ਆ ਈ ਰਿਕਸ਼ਾ, ਉਹਨਾਂ ਲਈ ਕੁਝ ਕਹਿਣਾ ਚਾਹੋਗੇ?
ਇਹ ਜਿਹੜੇ ਈ ਰਿਕਸ਼ਾ ਲੈਣ ਆਉਂਦੇ, ਉਹਨਾਂ ਨੂੰ ਅਸੀਂ ਜਿੰਨਾ ਵੱਧ ਤੋਂ ਵੱਧ ਹੋ ਸਕੇ ਉਨਾ ਡਿਸਕਾਊਂਟ ਵੀ ਦਿੰਦੇ ਹਾਂ ਅਤੇ ਆਪਣਾ ਅਤੇ ਉਹਨਾਂ ਦੀ ਈ ਐਮ ਆਈਸ ਵੀ ਜਿੰਨੀਆਂ ਘੱਟ ਤੋਂ ਘੱਟ ਹੋਵੇ ਉਨੀਆਂ ਬਣਵਾ ਦਿੰਦੇ ਹਾਂ। ਅਤੇ ਹੋਰ ਵੀ ਅਸੀਂ ਨਾਲ ਸਰਵਿਸ ਦਾ ਵੀ ਉਹਨਾਂ ਲਈ ਬੜਾ ਵਧੀਆ ਕੀਤਾ ਹੋਇਆ ਵਾ ਅਤੇ ਉਹਨਾਂ ਨੂੰ ਔਫ ਦੇ ਦਈਦਾ ਹੁੰਦਾ, ਜਿਵੇਂ ਕਿ ਕਈ ਪਾਰਟਸ ਵਗੈਰਾ 'ਚ।
ਕੈਮਰਾਮੈਨ ਹੈਪੀ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।